ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ doctor Sonia Gupta, S M O Civil Hospital Bathinda.
ਦੱਸੋ ਕਿ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਡੇ ਕੋਲ ਬਹੁਤ ਗੰਭੀਰ ਆਰੋਪ ਲਾਏ ਨੇ ਵੀ ਘਪਲਾ ਹੋ ਰਹੇ ਨੇ, ਐਸਐਮਓ ਸਾਹਿਬ ਸਾਡਾ ਸਾਥ ਨਹੀਂ ਦੇ ਰਹੇ। ਆਰਟੀਆਈ ਦੇ ਜ਼ਰੀਏ ਇੱਕ ਪੱਤਰਕਾਰ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਹੈ, ਕੀ ਪੂਰਾ ਮਾਮਲਾ ਕੀ ਹੈ?
ਮੈਂ ਐਜ਼ ਐਸਐਮਓ ਇੱਥੇ Bathinda Civil Hospital ਸੱਤ ਜੁਲਾਈ ਨੂੰ ਜੁਆਇਨ ਕੀਤਾ ਸੀ। ਮੈਂ ਪਰਸੋਂ ਜੋ ਦੇਖਿਆ, ਇੱਕ ਸੋਸ਼ਲ ਮੀਡੀਆ ਤੇ ਇੱਕ ਪੱਤਰਕਾਰ ਹੈ ਭਰਤ ਭੂਸ਼ਣ ਮਿੱਤਲ, ਉਹਨੇ ਇੱਕ ਵੀਡੀਓ ਵਾਇਰਲ ਕੀਤੀ ਹੋਈ ਹੈ ਜਿਹਦੇ ਵਿੱਚ ਉਹਨੇ ਮੇਰੇ ਤੇ ਕਈ ਇਲਜ਼ਾਮ ਲਗਾਏ ਨੇ। ਸਭ ਤੋਂ ਪਹਿਲਾਂ ਤਾਂ ਉਹਦਾ ਜਿਹੜਾ ਇਲਜ਼ਾਮ ਸੀ ਇਲਜ਼ਾਮ ਸੀ ਕੋਈ ਗੋਡਿਆਂ ਦੇ ਜਿਹੜੇ ਆਪਰੇਸ਼ਨ, ਉਹਦੇ ਵਿੱਚ ਬਹੁਤ ਵੱਡਾ ਘਪਲਾ ਹੈ। ਇੱਥੇ ਮੈਂ ਦੱਸਦੀ ਹਾਂ ਕਿ ਮੈਂ ਜੁਲਾਈ ਵਿੱਚ ਜੁਆਇਨ ਕੀਤਾ, ਉਹਦੇ ਵਿੱਚ ਜਿਹੜਾ ਗੋਡਿਆਂ ਦਾ ਟੈਂਡਰ ਹੋਇਆ ਹੋਇਆ, ਆਨਲਾਈਨ ਟੈਂਡਰ ਗੌਰਮੈਂਟ ਪੋਰਟਲ ਤੇ ਹੋਇਆ ਹੋਇਆ, ਉਹ ਮੇਰੇ ਆਉਣ ਤੋਂ ਪਹਿਲਾਂ ਹੀ ਹੋਇਆ ਹੋਇਆ। ਉਹਦੀ ਜਿਹੜੀ ਕਮੇਟੀ ਬਣੀ ਹੋਈ ਹੈ, ਉਹ ਮੈਂ ਉਸ ਦੀ ਮੈਂਬਰ ਵੀ ਨਹੀਂ ਹੈ। ਮੇਰਾ ਉਸ ਗੋਡਿਆਂ ਦੀ ਕਮੇਟੀ ਦਾ ਜਿਹੜਾ ਵੀ ਕੋਈ ਰੇਟ ਫਿਕਸ ਹੋਇਆ ਜਾਂ ਟੈਂਡਰ ਜਿਹੜੀ ਵੀ ਕੰਪਨੀ ਨੂੰ ਮਿਲਿਆ, ਉਹਦਾ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜਾ ਵੀ ਉਹਨਾਂ ਨੇ ਕੀਤਾ, ਆਨਲਾਈਨ ਟੈਂਡਰ ਕੀਤਾ ਸੀ, ਜਿਹੜਾ ਕਿ ਬਹੁਤ ਮੋਸਟ ਟਰਾਂਸਪੇਰੈਂਟ ਮੈਥਡ ਹੈ ਕੋਈ ਵੀ ਟੈਂਡਰ ਕਰਨ ਦਾ।
ਇੱਕ ਉਹਨਾਂ ਨੇ ਇਲਜ਼ਾਮ ਲਾਇਆ ਤੁਹਾਡੇ ਤੇ ਵੀ ਮੈਂ ਮੈਂ ਗਿਆ, ਮੈਨੂੰ ਸੱਦਿਆ ਉਹਨਾਂ ਨੇ ਤੇ ਮੈਨੂੰ ਪੰਜ ਲੱਖ ਰੁਪਏ ਦੀ ਆਫਰ ਕੀਤੀ, ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ?
ਇਹ ਬਿਲਕੁਲ ਹੀ ਬੇਬੁਨਿਆਦ ਹੈ। ਮੈਂ ਆਪਣੀ ਜੁਆਇਨਿੰਗ ਤੋਂ ਬਾਅਦ ਜਦੋਂ ਇੱਥੇ ਜਿਹੜਾ ਵੀ ਦੇਖਿਆ ਹੈ ਕੋਈ ਘਪਲਾ ਥੋੜ੍ਹਾ ਬਹੁਤਾ ਪਰਚੇਸ 'ਚ ਜਿਹੜਾ ਵੀ ਘਪਲਾ ਹੋਇਆ ਹੈ, ਉਹਨੂੰ ਕਰਪਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਮੈਂ ਕਿਸੇ ਨੂੰ ਕੋਈ ਪੈਸੇ ਆਫਰ ਨਹੀਂ ਕੀਤੇ ਔਰ ਮੈਂ ਕਿਸ ਲਈ ਆਫਰ ਕਰੂੰਗੀ? ਮੈਂ ਬਿਲਕੁਲ ਸਹੀ ਕੰਮ ਕਰ ਰਹੀ ਹਾਂ, ਬਿਲਕੁਲ ਸਾਫ਼ ਸੁਥਰਾ ਕੰਮ ਕਰ ਰਹੀ ਹਾਂ। ਮੇਰੇ ਵੱਲੋਂ ਕੋਈ ਆਫਰ ਪੈਸੇ ਦੀ ਉਹਨੂੰ ਨਹੀਂ ਦਿੱਤੀ ਗਈ।
ਤੇ ਆਰਟੀਆਈ ਦੇਣ ਦੀ ਕੀ ਮਜਬੂਰੀ ਪੈ ਗਈ? ਤੁਸੀਂ ਦੇ ਕਿਉਂ ਨਹੀਂ? ਕੀ ਪੂਰਾ ਮਾਮਲਾ ਕੀ, ਕਿੰਨੀ ਵਾਰ ਤੁਹਾਡੇ ਕੋਲ ਆਰਟੀਆਈ ਭੇਜੀ ਗਈ ਹੈ, ਕੀ ਤੁਸੀਂ ਜਵਾਬ ਬਣਾ ਕੇ ਭੇਜਿਆ, ਪੂਰਾ ਮਾਮਲਾ?
ਉਹਦੇ ਵੱਲੋਂ ਆਰਟੀਆਈ ਮੰਗੀ ਗਈ ਹੈ। ਸਾਡੇ ਡਿਪਾਰਟਮੈਂਟ ਜਿਹੜਾ ਆਰਟੀਆਈ ਡਿਪਾਰਟਮੈਂਟ ਹੈ, ਉਹਦੇ ਵੱਲੋਂ ਉਹਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਇੰਨੇ ਪੇਜ ਬਣਦੇ ਆ ਤੇ ਉਹਦੀ ਬਣਦੀ ਫੀਸ ਦਸ ਹਜ਼ਾਰ ਰੁਪਏ ਜਮ੍ਹਾਂ ਕਰਾਈ ਜਾਵੇ, ਪਰ ਉਸਨੇ ਫੀਸ ਜਮ੍ਹਾਂ ਕਰਾਉਣ ਤੋਂ ਮਨਾ ਕਰ ਦਿੱਤਾ ਤੇ ਉਸਨੇ ਕਿਹਾ ਵੀ ਮੈਨੂੰ ਰਿਕਾਰਡ ਦੀ ਵੀਡੀਓ ਰਿਕਾਰਡਿੰਗ ਕੀਤੀ ਜਾਵੇ ਤਾਂ ਮੈਂ ਉਹਦੇ ਵਿੱਚੋਂ ਜਿਹੜਾ ਬਣਦਾ ਰਿਕਾਰਡ ਹੈ ਲਊਂਗਾ। ਅਸੀਂ ਉਹਨੂੰ ਲਿਖਤੀ ਤੌਰ ਤੇ ਦਿੱਤਾ ਸੀ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਵੀਡੀਓ ਰਿਕਾਰਡਿੰਗ ਦੀ, ਤੁਸੀਂ ਆਪਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਕੇ ਰਿਕਾਰਡ ਦੀ ਜਿਹੜਾ ਰਿਕਾਰਡ ਚਾਹੀਦਾ ਉਹ ਲੈ ਲਓ। ਉਸ ਤੋਂ ਬਾਅਦ ਉਹਨੇ ਕੁਝ ਦਿਨ ਪਹਿਲਾਂ ਹੀ ਜਿਹੜੀ ਉਹਦੀ ਫੀਸ ਭਰੀ ਹੈ, ਤਾਂ ਫੀਸ ਭਰਨ ਤੋਂ ਬਾਅਦ ਸਾਡੇ ਕੋਲ ਜਿਹੜਾ ਟਾਈਮ ਪੀਰੀਅਡ ਹੈ ਹਜੇ ਉਹਨੂੰ ਰਿਕਾਰਡ ਦੇਣ ਦਾ, ਅਸੀਂ ਉਹਨੂੰ ਬਿਲਕੁਲ ਮਨਾ ਨਹੀਂ ਕੀਤਾ, ਉਹ ਰਿਕਾਰਡ ਬਣਦਾ ਉਹਨੂੰ ਦਿੱਤਾ ਜਾਊਗਾ ਟਾਈਮ ਤੇ।
ਇੱਕੋ ਦੱਸਿਆ ਕਿ ਦਵਾਈਆਂ ਵੀ ਕਹਿੰਦੇ ਤਲਵੰਡੀ ਸਾਬੋ ਤੋਂ ਤੋਂ ਮੰਗਾਈਆਂ ਜਾਂਦੀਆਂ ਸੀ ਮਤਲਬ।
ਹਾਂ, ਮੇਰੀ ਜਿਹੜੀ ਹੈ ਜੁਆਇਨਿੰਗ ਤੋਂ ਬਾਅਦ ਜਦੋਂ ਮੈਂ ਦਵਾਈਆਂ ਪਰਚੇਜ਼ ਕਰਨੀਆਂ ਸੀ ਤਾਂ ਮੈਂ ਜਦੋਂ ਪੁਰਾਣੇ ਰੇਟਾਂ ਦੀ ਲਿਸਟ ਦੇਖੀ ਤਾਂ ਮੈਨੂੰ ਬਹੁਤ ਜ਼ਿਆਦਾ ਰੇਟ ਲੱਗੀ ਉਹਦੇ ਵਿੱਚ ਵੀ ਰੇਟ ਬੜੇ ਹਾਈ ਰੇਟ ਤੇ ਪਰਚੇਜ਼ ਹੋ ਰਹੀ ਹੈ। ਤਾਂ ਮੈਂ ਫਿਰ ਆਪਣੇ ਹਾਇਰ ਅਥਾਰਟੀ ਚੰਡੀਗੜ੍ਹ ਗੱਲ ਕੀਤੀ ਟੈਲੀਫੋਨਿਕਲੀ, ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਡਾਕਟਰ ਸਾਹਿਬ ਤੁਸੀਂ ਇਹ ਦੁਬਾਰਾ ਓਪਨ ਟੈਂਡਰ ਕਰਾਓ ਦਵਾਈਆਂ ਦਾ ਤੇ ਉਹਦੇ ਅਕੋਰਡਿੰਗਲੀ ਪਰਚੇਜ਼ ਕਰੋ। ਉਨੇ ਦੌਰਾਨ ਅਸੀਂ ਤਲਵੰਡੀ ਤੋਂ ਥੋੜ੍ਹੀ ਥੋੜ੍ਹੀ ਪਰਚੇਜ਼ ਕੀਤੀ ਸੀ, ਜਿਹੜਾ ਕਿ ਸਾਡਾ ਟਰਾਂਸਪੇਰੈਂਸੀ ਐਕਟ 'ਚ ਅਸੀਂ ਲਾਊ ਹੋਇਆ ਵੀ ਐਸਐਮਓ ਕੋਲ ਅਥਾਰਟੀ ਹੁੰਦੀ ਹੈ ਵੀ ਤੁਸੀਂ ਪੱਚੀ ਹਜ਼ਾਰ ਤੱਕ ਦੀ ਪਰਚੇਜ਼ ਕਰ ਸਕਦੇ ਹੋ। ਟੈਂਡਰ ਹੋਣ ਤੋਂ ਬਾਅਦ ਜਿਹੜੀ ਰੇਟ ਪਹਿਲਾਂ ਚੱਲਦੇ ਸੀਗੇ ਮੇਰੀ ਜੁਆਇਨਿੰਗ ਤੋਂ, ਉਦੋਂ ਆਲਮੋਸਟ ਚਾਲੀ ਪੰਜਾਹ ਪਰਸੈਂਟ ਈਵਨ ਇਸ ਤੋਂ ਵੀ ਜ਼ਿਆਦਾ ਲੈਸ ਰੇਟ 'ਤੇ ਸਾਨੂੰ ਦਵਾਈਆਂ ਆ ਰਹੀਆਂ ਨੇ। ਉਹ ਸਾਰਾ ਰਿਕਾਰਡ ਮੇਰੇ ਕੋਲ ਹੈ।
ਦੱਸੋ, ਗੋਡੇ ਬਦਲਣ ਮਾਮਲੇ ਕਿੰਨੀ ਕੁ ਸੱਚਾਈ ਹੈ? ਕਿੰਨੇ ਪੇਸ਼ੈਂਟ ਆਉਂਦੇ ਸੀ ਰੋਜ਼ਾਨਾ ਤੇ ਕਿੰਨੇ ਡਾਕਟਰ ਹੁੰਦੇ ਸੀ ਉੱਥੇ?
ਗੋਡਿਆਂ ਦੇ ਮੈਂ ਪਹਿਲਾਂ ਵੀ ਦੱਸਿਆ, ਜਿਹੜਾ ਗੋਡਿਆਂ ਦੇ ਆਪਰੇਸ਼ਨਾਂ ਦਾ ਹੈ, ਇਹ ਟੈਂਡਰ ਜਿਹੜਾ ਹੈ ਇੰਪਲਾਂਟਸ ਦਾ, ਮੇਰੀ ਜੁਆਇਨਿੰਗ ਤੋਂ ਪਹਿਲਾਂ ਹੀ ਹੋ ਚੁੱਕਿਆ ਸੀਗਾ। ਆਨਲਾਈਨ ਟੈਂਡਰ ਹੋਇਆ ਸੀਗਾ ਤੇ ਜੈਮ ਪੋਰਟਲ ਤੇ ਹੋਇਆ ਸੀ। ਜਿਹੜੀ ਵੀ ਫਰਮ ਦੇ ਰੇਟ ਘੱਟ ਸੀ, ਇਹ ਫਰਮਾਂ ਪੰਜਾਬ ਤੋਂ ਬਾਹਰ ਦੀਆਂ ਵੀ ਹੈਗੀਆਂ, ਇਹ ਪੰਜਾਬ ਦੀਆਂ ਫਰਮਾਂ ਜਿਹੜੀਆਂ ਸਪਲਾਈ ਕਰ ਰਹੀਆਂ, ਤੇ ਜਿਹੜੀ ਰੇਟ ਜਿਹਦੇ ਵੀ ਰੇਟ ਘੱਟ ਪਾਏ ਗਏ, ਕਮੇਟੀ ਜਿਹੜੀ ਉਦੋਂ ਦੀ ਟੈਂਡਰ ਕਮੇਟੀ ਸੀ, ਉਹਨੇ ਉਹਨਾਂ ਨੂੰ ਦਿੱਤੇ ਸੀਗੇ, ਠੀਕ ਹੈ। ਬਾਕੀ ਜਿਹੜੇ ਆਪਰੇਸ਼ਨਾਂ ਦੇ ਨੰਬਰ ਦੀ ਗੱਲ ਹੈ ਜਾਂ ਕਿੰਨੇ ਹੈ, ਉਹ ਸਾਰਾ ਇੱਕ ਆਡਿਟ ਸਿਵਲ ਸਰਜਨ ਵੱਲੋਂ ਬਣਾਇਆ ਗਿਆ, ਜਿਹਦੀ ਅਗਵਾਈ, ਕਮੇਟੀ ਦੀ ਅਗਵਾਈ ਸਾਡੇ ਏਸੀਐਸ ਮੈਡਮ ਤੇ ਡਾਕਟਰ ਰਵੀਕਾਂਤ ਜਿਹੜੇ ਕਰ ਰਹੇ ਨੇ। ਉਹ ਆਪਣੀ ਰਿਪੋਰਟ ਦੇ ਦੇਣਗੇ। ਮੈਂ ਤਾਂ ਖੁਦ ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ ਵੀ ਜਲਦੀ ਤੋਂ ਜਲਦੀ ਰਿਪੋਰਟ ਦਿੱਤੀ ਜਾਵੇ। ਜੇ ਕੋਈ ਇਸ ਵਿੱਚ ਘਪਲਾ ਜਾਂ ਲੱਗਦਾ ਤੁਹਾਨੂੰ ਕਰਪਸ਼ਨ ਹੋ ਰਹੀ ਹੈ, ਤਾਂ ਉਹਨੂੰ ਉਜਾਗਰ ਕੀਤਾ ਜਾਵੇ, ਸਭ ਦੇ ਸਾਹਮਣੇ ਲਿਆਇਆ ਜਾਵੇ। ਇਹਦੇ ਵਿੱਚ ਮੇਰਾ ਕੋਈ ਲੈਣਾ ਦੇਣਾ ਹੀ ਨਹੀਂ। ਮੇਰੇ ਤਾਂ ਮਤਲਬ ਜੁਆਇਨਿੰਗ ਤੋਂ ਪਹਿਲਾਂ ਹੀ ਟੈਂਡਰ ਚੱਲ ਰਿਹਾ ਔਰ ਇਹ ਗੋਡੇ ਬਦਲਣ ਦੇ ਆਪਰੇਸ਼ਨ ਅੱਜ ਨਹੀਂ ਸ਼ੁਰੂ ਹੋਏ, ਇਹ ਤਾਂ ਪੰਜ ਛੇ ਸਾਲਾਂ ਤੋਂ ਚੱਲ ਰਹੇ ਨੇ। ਪਰ ਮੇਰੀ ਜੁਆਇਨਿੰਗ ਤੋਂ ਬਾਅਦ ਹੀ ਇਹ ਚੀਜ਼ਾਂ ਨੂੰ ਭਾਰਤ ਭੂਸ਼ਣ ਵੱਲੋਂ ਫੇਸਬੁੱਕ ਤੇ ਪੋਸਟਾਂ ਪਾ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੋਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ, ਤੁਸੀਂ ਦੱਸਿਆ ਵੀ ਪਹਿਲੇ ਮੇਰੇ ਖਿਲਾਫ ਵੀ।
ਹਾਂ, ਜਿੱਦੇ ਮੇਰੀ ਜੁਆਇਨਿੰਗ ਹੈ, ਤੁਸੀਂ ਚੈੱਕ ਕਰੋ ਦੀ ਫੇਸਬੁੱਕ ਦੀ, ਉਸ ਤੋਂ ਬਾਅਦ ਹੀ ਇਹਨੇ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ ਮੇਰੇ ਅਗੇਂਸਟ। ਮੈਨੂੰ ਕਈ ਲੋਕਾਂ ਨੇ ਕਿਹਾ ਵੀ ਡਾਕਟਰ ਸਾਹਿਬ ਨਹੀਂ, ਇਹਦੇ ਨਾਲ ਜ਼ਿਆਦਾ ਕਰਨ ਦੀ ਲੋੜ ਨਹੀਂ ਹੈ, ਮਤਲਬ ਕੋਈ ਆਪੇ ਹਟ ਜਾਏਗਾ ਇਹ। ਪਰ ਹੁਣ ਜਦੋਂ ਇਹਨੇ ਪਰਸੋਂ ਵਾਇਰਲ ਹੋ ਕੇ ਵੀਡੀਓ ਵਾਇਰਲ ਕੀਤੀ ਹੈ ਮੇਰੇ ਅਗੇਂਸਟ ਆਨਲਾਈਨ ਹੋ ਕੇ, ਤਾਂ ਉਹ ਤੋਂ ਮੈਨੂੰ ਬੜਾ ਧੱਕਾ ਲੱਗਿਆ, ਮੈਨੂੰ ਮੈਂਟਲੀ ਬੜੀ ਪਰੇਸ਼ਾਨੀ ਹੋਈ, ਤਾਂ ਉਹਦੇ ਵਿੱਚ ਜਾ ਕੇ ਮੈਂ ਫਿਰ ਪੁਲਿਸ ਨੂੰ ਇਹਦੀ ਕੰਪਲੇਂਟ ਦਿੱਤੀ ਹੈ।
ਅੱਛਾ, ਕੋਈ ਇਸ ਤਰ੍ਹਾਂ ਦਾ ਪ੍ਰੋਵੀਜ਼ਨ ਵੀ ਹੈ ਜੇ ਆਪਾਂ ਸਰਜਰੀ ਕਰਦੇ ਹਾਂ ਇੱਥੇ ਕੋਈ ਦੋ ਵਜੇ ਤੋਂ ਬਾਅਦ ਨਹੀਂ ਕਰ ਸਕਦੇ, ਕੋਈ ਇਸ ਤਰ੍ਹਾਂ ਦਾ ਰੂਲ ਹੈ?
ਨਹੀਂ, ਇਹੋ ਜਿਹਾ ਕੋਈ ਰੂਲ ਨਹੀਂ ਹੈ। ਸਰਕਾਰ ਵੱਲੋਂ ਕੋਈ ਇਹੋ ਜਿਹੀ ਚਿੱਠੀ ਨਹੀਂ ਹੈ। ਸਰਕਾਰ ਸਗੋਂ ਕਹਿੰਦੀ ਹੈ ਤੁਸੀਂ ਵੱਧ ਤੋਂ ਵੱਧ ਮਰੀਜ਼ਾਂ ਨੂੰ ਸਹੂਲਤਾਂ ਦਿਓ। ਇਹ ਜਿਹੜੀ ਆਪਣੀ ਹੁਣ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੇ ਸਿਹਤ ਸਹੂਲਤਾਂ ਬਹੁਤ ਵਧੀਆ ਬਣਾਈਆਂ ਨੇ। ਬਹੁਤ ਜ਼ਿਆਦਾ ਸਾਨੂੰ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ, ਨਵੀਆਂ ਨਵੀਆਂ ਮਸ਼ੀਨਾਂ, ਦਵਾਈਆਂ। ਕੋਈ ਵੀ ਦਵਾਈ ਪੇਸ਼ੈਂਟ ਨੂੰ ਬਾਹਰੋਂ, ਇੱਕ ਰੁਪਏ ਦੀ ਦਵਾਈ ਅਸੀਂ ਬਾਹਰੋਂ ਨਹੀਂ ਪੇਸ਼ੈਂਟ ਤੋਂ ਕਿਸੇ ਤੋਂ ਮੰਗਵਾਉਂਦੇ। ਜਿਹੜੇ ਹਰ ਤਰ੍ਹਾਂ ਦੇ ਆਪਰੇਸ਼ਨ ਇੱਥੇ ਹੋ ਰਹੇ ਹੈ। ਬਠਿੰਡਾ ਡਿਸਟ੍ਰਿਕਟ ਸਭ ਤੋਂ ਵੱਡਾ ਸਾਡਾ ਹਸਪੀਟਲ ਹੈ, ਜਿਹੜੇ ਪੈਰੀਫਰੀ ਤੇ ਹੈ, ਤਲਵੰਡੀ ਜਾਂ ਰਾਮਪੁਰਾ ਜਾਂ ਹੋਰ ਹੈ ਨਾ, ਉੱਥੇ ਇੰਨੀਆਂ ਫੈਸਿਲਿਟੀਆਂ ਹਜੇ ਨਹੀਂ ਹੈ, ਤਾਂ ਉੱਥੋਂ ਵਾਲੇ ਪੇਸ਼ੈਂਟ ਵੀ ਇੱਥੇ ਆ ਰਹੇ ਹੈ। ਈਵਨ ਤੁਸੀਂ ਜੇ ਰਿਕਾਰਡ ਚੈੱਕ ਕਰੋਗੇ ਤਾਂ ਬਠਿੰਡੇ ਤੋਂ ਬਾਹਰਲੇ ਡਿਸਟ੍ਰਿਕਟ ਦੇ ਪੇਸ਼ੈਂਟ ਵੀ ਇੱਥੇ ਆ ਕੇ ਕਰਵਾਉਂਦੇ। ਤਾਂ ਸਰਕਾਰ ਸਾਨੂੰ ਇਹ ਕਹਿੰਦੀ ਹੈ ਵੱਧ ਤੋਂ ਵੱਧ ਸਹੂਲਤਾਂ ਦਿਓ। ਜੇ ਪੇਸ਼ੈਂਟ ਜ਼ਿਆਦਾ ਹੈ ਤਾਂ ਤੁਸੀਂ, ਜੇ ਕੋਈ ਡਾਕਟਰ ਘੰਟਾ ਦੋ ਘੰਟੇ ਵੱਧ ਕੰਮ ਕਰ ਰਿਹਾ ਤਾਂ ਇਹੋ ਜਿਹੀ ਕੋਈ ਸਾਡੇ ਸਰਕਾਰ ਵੱਲੋਂ ਹਿਦਾਇਤ ਨਹੀਂ ਹੈ ਵੀ ਤੁਸੀਂ ਨਹੀਂ ਕਰਨ ਦੇਣਾ ਉਹਨੂੰ ਕੰਮ।
ਦੱਸੋ, ਤੁਸੀਂ ਸ਼ਿਕਾਇਤ ਦਿੱਤੀ ਹੈ ਕੋਤਵਾਲੀ ਥਾਣੇ ਦੇ ਵਿੱਚ, ਤੁਸੀਂ ਸਰਕਾਰੀ ਡਿਊਟੀ ਤੇ ਵਿਘਨ ਪਾਇਆ, ਕਿਸ ਤਰ੍ਹਾਂ ਦਾ ਵਿਘਨ ਪਾਇਆ?
ਹੂੰ
ਤੁਸੀਂ ਪੈਸੇ ਦੱਸੇ ਕਿ ਪੰਜ ਲੱਖ ਰੁਪਏ ਮੰਗਿਆ, ਕੀ ਮੰਗਿਆ ਗਿਆ ਸੀ?
ਹੂੰ ਇਹ ਜਿਹੜਾ ਰਿਪੋਰਟਰ ਹੈ ਭਰਤ ਭੂਸ਼ਣ ਮਿੱਤਲ, ਇਹਦੇ ਦੁਆਰਾ ਮੈਥੋਂ ਮੰਗ ਕੀਤੀ ਹੈ ਡਾਇਰੈਕਟਲੀ ਵੀ ਤੇ ਇਨਡਾਇਰੈਕਟਲੀ ਕਿਸੇ ਥਰੂ। ਉਹ ਸਾਰੇ ਜਿਹੜੇ ਹੈਗੇ ਆ, ਕੇਸ ਸਾਡਾ ਕੋਰਟ ਚੱਲੂ ਜਾਂ ਪੁਲਿਸ ਨੂੰ ਮੈਂ ਉਹ ਸਾਰੇ ਪ੍ਰੂਫ ਪ੍ਰੋਵਾਈਡ ਕਰਾਉਂਗੀ।
ਤੇ ਧਮਕੀ ਵਗੈਰਾ ਦਿੱਤੀ ਸੀ ਇੱਥੇ ਆ ਕੇ ਮੈਂ ਕਿ ਪੈਸੇ ਨਾ ਦੂੰਗਾ ਤੁਹਾਡਾ ਮੈਂ ਉਹ ਕਰ ਦੂੰਗਾ?
ਹਾਂ, ਉਹ ਸਾਰਾ ਮੈਂ ਦਊਂ ਪ੍ਰੂਫ।
ਕੁਝ ਹੋਰ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹੂੰਗੀ ਵੀ ਸਾਡੀ ਜਿਹੜੀ ਇਹ ਭਰਤ ਭੂਸ਼ਣ ਮਿੱਤਲ ਹੈ, ਇਹ ਜਿਹੜੇ ਸੋਸ਼ਲ ਮੀਡੀਆ ਤੇ ਨੇ ਵੀਡੀਓ ਵਾਇਰਲ ਕੀਤੀ ਹੈ, ਉਹਦੇ ਨਾਲ ਸਾਡਾ, ਮੇਰਾ, ਸਾਡੀ ਸਰਕਾਰ ਦਾ, ਸਾਡਾ ਮਹਿਕਮੇ ਦਾ ਅਕਸ ਖਰਾਬ ਹੋ ਰਿਹਾ। ਕਿਉਂਕਿ ਸਾਡੀ ਜਿਹੜੀ ਇਸ ਟਾਈਮ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ ਬਹੁਤ ਸਟਰੋਂਗ ਕੀਤਾ ਹੈ। ਮਤਲਬ ਜਿੰਨੀਆਂ ਸਹੂਲਤਾਂ ਮਰੀਜ਼ਾਂ ਨੂੰ ਇਸ ਟਾਈਮ ਮਿਲ ਰਹੀਆਂ, ਪਹਿਲਾਂ ਕਦੀ ਨਹੀਂ ਮਿਲੀਆਂ। ਹਰ ਤਰ੍ਹਾਂ ਦੇ ਆਪਰੇਸ਼ਨ, ਦਵਾਈਆਂ, ਓਪੀਡੀ, ਡਾਕਟਰ ਸਾਰੇ ਹੈ। ਸਰਕਾਰ ਸਾਨੂੰ ਕਹਿੰਦੀ ਹੈ ਦੱਸੋ ਜੇ ਤੁਹਾਡੇ ਕੋਲ ਕੋਈ ਫੰਡ ਦੀ ਕਮੀ ਹੈ ਤਾਂ ਅਸੀਂ ਫੰਡ ਮੁਹੱਈਆ ਕਰਾਵਾਂਗੇ, ਪਰ ਕੋਈ ਵੀ ਮਰੀਜ਼ ਸਾਡਾ ਇਲਾਜ ਤੋਂ ਬਿਨਾਂ ਇੱਥੋਂ ਨਹੀਂ ਜਾਣਾ ਚਾਹੀਦਾ। ਆਪਣੇ ਹੈਲਥ ਮਿਨਿਸਟਰ ਹੈ, ਉਹ ਹਰੇ ਆਪ ਪਰਸਨਲੀ ਜਾ ਕੇ ਸਾਰੇ ਹਸਪਤਾਲਾਂ ਦਾ ਦੌਰਾ ਕਰਦੇ ਨੇ ਵੀ ਕਿਸੇ ਤਰ੍ਹਾਂ ਦੀ ਮਰੀਜ਼ ਨੂੰ ਕੋਈ ਦਿੱਕਤ ਨਾ ਆਵੇ।
ਮਰੀਜ਼ਾਂ ਨੂੰ ਲੰਬੀਆਂ ਲਾਈਨਾਂ 'ਚ ਨਾ ਖੜ੍ਹਨਾ ਪਵੇ, ਉਹ ਲਾਈਨਾਂ ਨੂੰ ਘਟਾਉਣ ਲਈ ਵੀ ਅਸੀਂ ਮਤਲਬ ਨਵੇਂ ਨਵੇਂ ਉਪਰਾਲੇ ਕਰਦੇ ਹਾਂ ਵੀ ਚਲੋ ਮਰੀਜ਼ ਆਵੇ ਤਾਂ ਉਹਨੂੰ ਟਾਈਮ ਸਿਰ ਇਲਾਜ ਮਿਲੇ। ਤਾਂ ਮੈਂ ਤਾਂ ਇਹੀ ਕਹੂੰਗੀ, ਇਹ ਬੰਦਾ ਵੀ ਸਾਨੂੰ ਕਿਸੇ ਖਾਸ ਮਕਸਦ ਨਾਲ ਜਾਂ ਪੋਲੀਟੀਕਲੀ ਮੋਟੀਵੇਟ ਹੋ ਕੇ ਮੈਨੂੰ, ਸਰਕਾਰ ਨੂੰ ਤੇ ਸਾਡੇ ਮਹਿਕਮੇ ਨੂੰ ਟਾਰਗੇਟ ਕਰ ਰਿਹਾ ਤੇ ਸਾਡੀਆਂ ਜਿਹੜੀਆਂ ਸਰਕਾਰੀ ਸਕੀਮਾਂ ਚੱਲ ਰਹੀਆਂ ਨੇ, ਉਹਨੂੰ ਬਦਨਾਮ ਕਰਕੇ ਖਤਮ ਕਰਨਾ ਚਾਹੁੰਦਾ।
ਕੋਈ ਇਸ ਸੰਬੰਧੀ ਤੁਸੀਂ ਉੱਚ ਅਧਿਕਾਰੀਆਂ ਜਾਂ ਕੋਈ ਸਿਹਤ ਮੰਤਰੀ ਜਾਂ ਸੀਐਮ ਸਾਹਿਬ ਨੂੰ ਕੋਈ ਜਾਣਕਾਰੀ
ਹਾਂ, ਜਿਸ ਦਿਨ ਇਹਨੇ ਵੀਡੀਓ ਵਾਇਰਲ ਕੀਤੀ ਹੈ ਤਾਂ ਮੈਂ ਉਸੇ ਦਿਨ ਆਪਦੇ ਜਿਹੜੇ ਉੱਚ ਅਧਿਕਾਰੀ ਆ, ਉਹਨਾਂ ਸਾਰਿਆਂ ਨੂੰ ਈਮੇਲ ਰਾਹੀਂ ਤੇ ਮੈਂ ਰਿਟਨ 'ਚ ਇਹ ਚੀਜ਼ਾਂ ਭੇਜੀਆਂ, ਮਤਲਬ ਸਾਰਿਆਂ ਨੂੰ ਉਹਨਾਂ ਨੂੰ ਮੈਂ ਇਨਫੋਰਮੇਸ਼ਨ ਦੇ ਚੁੱਕੀ ਹੈ ਵੀ ਇਹ ਹਸਪਤਾਲ 'ਚ ਇਹ ਚੀਜ਼ਾਂ ਚੱਲਦੀਆਂ ਨੇ।